ਹਾਂਜੀ, ਸਤਿ ਸ੍ਰੀ ਅਕਾਲ ਜੀ। 18 ਤਰੀਕ, 9ਵਾਂ ਮਹੀਨਾ 2025, ਵੀਡੀਓ ਕਵਰ ਕਰ ਰਹੇ ਹਾਂ ਆਪਣੇ ਪਿੰਡੋਂ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਆਪਣੇ ਭਰਾਵਾਂ ਦੇ ਘਰੇ ਆਏ ਹੋਏ ਆ। ਕੱਚੇ ਕਿੱਲੇ ਇਹ ਨਗ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈਆਂ ਕੋਲੇ ਆਹ ਨਗ ਆ ਮਿੱਤਰੋ, ਸਿੰਗਲ ਹੱਡੀ 'ਚ ਚੰਗੀ ਝੋਟੀ ਆ, ਸੋਹਣਾ ਬਿੰਦੀਆਂ ਵਾਲਾ ਇਹਨੂੰ ਅੰਡਰ ਲੱਗਿਆ, ਚਵਾਈ ਵਾਲਾ ਮੋਟਾ ਇਹਨੂੰ ਥਣ ਲੱਗਿਆ, ਪੀੜ੍ਹੀ ਦੇ ਪਾਵੇ ਵਰਗਾ ਥਣ ਆ ਮਿੱਤਰੋ। ਕਰ ਲਓ ਚੈੱਕ ਕਰਮ ਵਾਲੀ ਨੂੰ, ਚੰਗੀ ਐ, ਪਤਲਾ ਪਿੰਡਾ ਗਾ। ਬਾਕੀ ਸਾਰਾ ਡਾਟਾ, ਸਾਰਾ ਰਿਕਾਰਡ ਆਪਾਂ ਮਾਲਕਾਂ ਤੋਂ ਲੈਨੇ ਆ। ਆ ਜਾਓ ਵੀ ਚਾਚਾ ਜੀ। ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ।
ਜੇ ਹੁਣ ਫੌਜੀ ਸਾਹਿਬ ਆਪਾਂ ਇਹਦੀ ਗੱਲ ਕਰੀਏ ਨਗ ਦੀ, ਕਿੰਨਵਾਂ ਸੂਆ ਐਤਕੀ?
ਇਹ ਤੀਜਾ ਸੂਆ ਜੀ।
ਐਤਕੀ ਤੀਜੇ ਸੂਊਗੀ?
ਤੀਜੇ ਸੂਊਗੀ ਜੀ।
ਕਿੰਨਾ ਦੁੱਧ ਕੱਢਿਆ ਦੂਜੇ ਸੂਏ?
ਇਹ ਦੂਜੇ ਸੂਏ ਕੱਢਿਆ 12 ਤੋਂ 14 ਲੀਟਰ।
12 ਤੇ 14 ਦੇ ਵਿਚਾਲੇ ਰਿਹਾ ਯਾਨੀ ਕਿ।
13.5 ਵੀ ਕੱਢਦੀ, 13 ਵੀ ਕੱਢ ਦਿੰਦੀ ਸੀ।
ਨਾਰਮਲ ਸੇਵਾ ਨਾਲ।
ਹਾਂਜੀ।
ਠੀਕ ਹੈ। ਤੇ ਜੇ ਇਹਦਾ ਆਪਾਂ ਹੁਣ ਇਹਦੇ ਗੱਲ ਕਰੀਏ ਥਣਾਂ ਦੀ, ਧਾਰ ਧੂਰ ਜਮਾਂ ਸਾਫ਼ ਹੈ?
ਜਮਾਂ ਬਿਲਕੁਲ ਸਾਫ਼ ਆ ਧਾਰ।
ਮਿੱਤਰੋ, ਤੁਸੀਂ ਨਿਗਾਹ ਮਾਰ ਸਕਦੇ ਹੋ, ਸੋਹਣਾ ਚਵਾਈ ਵਾਲਾ ਥਣ ਲੱਗਿਆ ਹੋਇਆ, ਗਾੜੀ ਗੂੜੀ ਦੇਖ ਲਓ, ਮਾਰ ਲਓ, ਸੋਹਣੀ ਲਿਓਟੀ ਲੱਗੀ ਹੈ, ਬਹੁਤ ਜ਼ਿਆਦਾ ਚੰਗੀ ਤਿਆਰ ਹੁੰਦੀ ਹੈ। ਕਿੰਨੇ ਦਿਨ ਕੱਢਦੀ ਹੈ ਚਾਚਾ ਜੀ ਇਹ?
ਇਹ 23 ਤਰੀਕ ਨੂੰ ਦਿਨ ਪੂਰੇ ਹੋਣਗੇ 9ਵੇਂ ਮਹੀਨੇ।
23 ਨੂੰ?
ਹਾਂਜੀ।
ਠੀਕ ਹੈ, 18, 5-6 ਦਿਨ ਲੈਂਦੀ ਹੈ ਨਾ?
5-6 ਦਿਨ।
ਹਜੇ ਤਾਂ ਮਿੱਤਰੋ ਦਿਨ ਰਹਿੰਦੇ ਆ, ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ, ਸੋਹਣੀ ਤਿਆਰ ਹੁੰਦੀ ਆਉਂਦੀ ਹੈ। ਜੇ ਮੈਂ ਤੁਹਾਨੂੰ ਇੱਕ ਖਾਸੀਅਤ ਦੀ ਗੱਲ ਕਰਾਂ ਨਾ, ਜਮੀ ਥੋੜੀ ਜੀ ਪੂਛ ਚਿੱਟੀ ਆ, ਤੁਸੀਂ ਚੈੱਕ ਕਰ ਸਕਦੇ ਹੋ, ਜਮੀ ਪਿਓਰ ਮੋਹਰਾ ਚ ਹੈ। ਆ ਦੇਖੋ, ਬਿੰਦੀਆਂ ਵਾਲਾ ਅੰਡਰ ਲੱਗਿਆ, ਦਿਖਾ ਦੇ ਜਸਨੇ ਜ਼ੂਮ ਕਰਕੇ ਓਏ, ਮਾਰ ਅੰਡਰ ਤੇ, ਸੋਹਣਾ ਅੰਡਰ ਲੱਗਿਆ ਹੋਇਆ ਹੈਗਾ। ਅੱਛਾ, ਜੇ ਹੁਣ ਆਪਣੇ ਘਰ ਦੀ ਗੱਲ ਕਰੀਏ, ਘਰ ਕਿੱਥੇ ਰਹਿੰਦਾ ਆਪਣਾ?
ਇਹ ਘਰ ਆਪਣਾ ਬੁਰਜ ਢਿੱਲਵਾਂ ਆਪਣਾ ਪਿੰਡ ਆ।
ਹਾਂਜੀ।
ਤਹਿਸੀਲ ਮਾਨਸਾ।
ਹਾਂਜੀ, ਹਾਂਜੀ।
ਡਿਸਟ੍ਰਿਕਟ ਮਾਨਸਾ।
ਠੀਕ ਹੈ ਜੀ।
ਇਹ ਰਾੜਾ ਦੀ ਸੜਕ ਦੇ ਉੱਪਰ ਆ।
ਹਾਂਜੀ।
ਗੁਰਮੇਲ ਸਿੰਘ ਫੌਜੀ ਹੋਰਾਂ ਨਾਲ।
ਠੀਕ ਹੈ ਜੀ। ਮਿੱਤਰੋ, ਜਦੋਂ ਬੁਰਜ ਢਿੱਲਵਾਂ ਤੋਂ ਆਪਾਂ ਰੜ ਨੂੰ ਜਾਂਦੇ ਆ ਨਾ, ਰੜ ਪਿੰਡ ਨੂੰ, ਉਹ ਸੜਕ ਦੇ ਥੋੜੀ ਜਿਹੀ ਬਾੜ ਜਾ ਕੇ ਖੇਤਾਂ ਦੇ ਵਿੱਚ, ਢਾਣੀ ਦੇ ਵਿੱਚ ਘਰ ਆ ਇਹਨਾਂ ਦਾ। ਗੁਰਮੇਲ ਸਿੰਘ ਫੌਜੀ, ਤੁਸੀਂ ਪੁੱਛ ਸਕਦੇ ਹੋ ਜਿਹਨੂੰ ਮਰਜ਼ੀ ਐਡਰੈਸ। ਬਾਕੀ ਫੋਨ ਨੰਬਰ ਬੋਲੋ ਜੀ ਆਪਣਾ।
94642।
ਹਾਂਜੀ।
60244।
ਠੀਕ ਹੈ, ਇੱਕ ਵਾਰੀ ਹੋਰ ਬੋਲ ਦਿਓ ਜੀ।
94642।
ਹਾਂਜੀ।
60244।
ਲਓ ਵੀ ਮਿੱਤਰੋ, ਨੰਬਰ ਨੋਟ ਕਰ ਲਓ, ਨੰਬਰ ਥੱਲੇ ਚੱਲੀ ਵੀ ਜਾਂਦਾ ਹੈਗਾ। ਆਹ ਨਗ ਹੈਗਾ, ਆਪਾਂ ਤੁਰਦੀ ਤੇ ਨਿਗਾਹ ਮਰਵਾਉਂਦੇ ਆ ਤੁਹਾਨੂੰ। ਸੋਹਣੀ ਹੈ, ਠੰਡੀ ਹੈ, ਸੀਲ ਹੈ। ਬਸ ਸਿੰਗ ਨੇੜਿਓਂ ਮੋੜਿਆ, ਥੋੜਾ ਜਿਹਾ ਇੱਕ ਸਿੰਗ ਮਾੜਾ ਜਿਹਾ ਖੁੱਲਾ ਲੈ ਗਈ, ਬਾਕੀ ਸਿਰੇ ਹੋਰ ਸਾਰੇ ਪਾਸੇ ਓਕੇ ਹੈ। ਸਿੰਗਲ ਹੱਡੀ ਚ ਚੰਗੀ ਹੈ, ਘਰੇਲੂ ਪਰਿਵਾਰ ਕੋਲੇ ਆ। ਚਾਚਾ ਜੀ, ਤੋਰ ਦਿਓ ਝੋਟੀ, ਤੁਰਦੀ ਤੇ ਮਾਰ ਲਿਓ ਨਿਗਾਹ ਮਿੱਤਰੋ। ਦਾ ਢਿੱਲਾਂ ਢੁੱਲਾਂ ਪਈਆਂ ਕਰਮ ਵਾਲੀ ਚ, ਮਾਰ ਲਓ ਨਿਗਾਹ ਮਿੱਤਰੋ। ਅੰਦਰ ਬਾਹਰ ਦਾ ਅੰਡਰ ਲਾਉਂਦੀ ਆਉਂਦੀ ਹੈ, ਬਿੰਦੀਆਂ ਵਾਲਾ ਅੰਡਰ ਲੱਗਿਆ ਹੋਇਆ ਹੈਗਾ। ਇੱਕ ਮਿੱਤਰੋ ਸ਼ੌਕੀਨ ਹੈ, ਬਹੁਤ ਜ਼ਿਆਦਾ ਵਧੀਆ ਦੁੱਧ ਵਾਲੀ ਕੁਆਲਿਟੀ ਵਾਲੀ, ਦੁੱਧ ਦੇ ਵਿੱਚ ਫ੍ਰੀ ਹੋਣ ਵਾਲੀ ਹੈ। ਜੇ ਹੁਣ ਅੰਕਲ ਇਹਦੀ ਇੱਕ ਗੱਲ ਕਰੀਏ ਆਪਾਂ, ਇਹਦੇ ਜਿਹੜਾ ਟੀਕਾ ਭਰਾਇਆ ਹੋਇਆ ਉਹਦਾ ਰਿਕਾਰਡ ਕੋਈ ਪਤਾ ਆਪਾਂ ਨੂੰ? ਮੋਹਰਾ ਦਾ ਕਿ ਨੀਲੀ ਦਾ?
ਮੋਹਰਾ ਦਾ ਜੀ।
ਮੋਹਰਾ ਦਾ, ਠੀਕ ਹੈ ਜੀ।
ਚੰਗੀ ਨਸਲ ਦਾ ਭਰਾਇਆ।
ਵਧੀਆ ਟੀਕਾ ਭਰਾਇਆ ਹੋਇਆ ਯਾਨੀ ਕਿ।
ਦੇਖ ਲਓ, ਕੱਟੀ ਖੜੀ ਨਾਲ, ਜ਼ੂਮ ਕਰਕੇ ਦਿਖਾ ਦਿਓ ਇਹਨਾਂ ਨੂੰ।
ਅੱਛਾ, ਆਹ ਪਹਿਲਾਂ ਵਾਲੇ ਸੂਏ ਦੀ ਕੱਟੀ ਹੈ ਜੀ।
ਕੱਟੀ ਆ।
ਲਓ ਵੀ ਮਿੱਤਰੋ, ਇਹਨਾਂ ਨੇ ਨੀਲੀ ਰਾਵੀ ਦਾ ਪਹਿਲਾਂ ਟੀਕਾ ਭਰਾਇਆ ਸੀ। ਬੱਚੇ ਸਾਰੇ ਬੁੱਲ ਤੇ ਲੈ ਕੇ ਜਾਂਦੀ ਹੈ, ਬਾਕੀ ਕੁਝ ਪਰਸੈਂਟ ਆਪਦੇ ਤੇ ਲੈ ਕੇ ਜਾਂਦੀ ਹੈ, ਚੰਗੀ ਹੈ। ਪਿੱਠ ਪੁੜੇ ਦੀ ਗੱਲ ਕਰਾਂ ਨਾ, ਉੱਤੋਂ ਬਹੁਤ ਜ਼ਿਆਦਾ ਲੈਗ ਸਕੋਰ ਚੰਗਾ ਹੈਗਾ, ਬਹੁਤ ਜ਼ਿਆਦਾ ਉੱਚੀ ਹੈ, ਸਿੰਗਲ ਹੱਡੀ ਚ ਹੈ ਮਿੱਤਰੋ, ਮਾਰ ਲਓ ਨਿਗਾਹ, ਸੋਹਣੀ ਹੈ। ਜੇ ਤੁਹਾਨੂੰ ਮੈਂ ਇੱਕ ਇਹਦੀ ਖਾਸੀਅਤ ਦੀ ਗੱਲ ਕਰਾਂ ਨਾ ਮਿੱਤਰੋ, ਆਹ ਦੇਖੋ, ਤੁਹਾਨੂੰ ਇਹਦਾ ਅੰਡਰ ਦਿਖਾਵਾਂ, ਜਮਾ ਬਿੰਦੀਆਂ ਵਾਲਾ ਅੰਡਰ ਲੱਗਿਆ ਹੋਇਆ, ਮਾਰ ਲਓ ਨਿਗਾਹ, ਸੋਹਣੀ ਤਿਆਰ ਹੋਈ ਹੈ। ਬਾਕੀ ਆਪਾਂ ਕਰਦੇ ਆ ਮਾਲਕਾਂ ਨਾਲ ਗੱਲ, ਜਿਹੜੀ ਕੋਈ ਮਾੜੀ ਮੋਟੀ ਡਿਟੇਲ ਰਹੇਗੀ ਉਸ ਦੇ ਰਿਕਾਰਡ। ਆ ਜਾ ਚੌਰੇ ਆ ਚਾਚਾ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਫੋਨ ਤੇ ਕਰੋਗੇ?
ਰੇਟ ਆਪਾਂ ਜਾਂ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਆਪਾਂ ਰਿਆਇਤ ਕਰਦੇ ਹਾਂ ਜੀ।
ਹਾਂਜੀ, ਧੰਨਵਾਦ ਜੀ, ਧੰਨਵਾਦ। ਰੇਟ ਜਾਇਜ਼ ਹੋਊਗਾ ਜੀ?
ਜਾਇਜ਼ ਬਿਲਕੁਲ ਰੇਟ।
ਤੇ ਮਾਨਤਾਨ ਰੇਟ ਦੇ ਵਿੱਚ ਲਓ ਵੀ ਮਿੱਤਰੋ, ਬੰਦੇ ਚੰਗੇ ਆ, ਨਰਮ ਆ, ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ, ਅੜਨ ਵਾਲੇ ਬੰਦੇ ਨਹੀਂ ਹੈਗੇ।
ਮਾਨਤਾਨ ਕਰਾਂ ਤੇਰੇ ਜੀ ਵੀਡੀਓ ਆਊਗੀ।
ਚੈੱਕ ਕਰ ਲਓ, ਮਾਰ ਲਓ ਮੇਰਾ ਤਸੱਲੀ ਕਰ ਲਓ, ਸੋਹਣੀ ਹੈ, ਠੁੱਲੀ ਵਾਲੀ ਹੈ ਜਮਾ ਮਿੱਤਰੋ। ਜਿਹਨੂੰ ਵੀਰ ਨੂੰ ਵੀ ਪਸੰਦ ਆਉਂਦੀ ਹੋਈ, ਕੰਟੈਕਟ ਨੰਬਰ ਆਪਾਂ ਵੀਡੀਓ ਦੇ ਵਿੱਚ ਦੇਤਾ। ਵੀਡੀਓ ਦੇਖਣ ਲਈ ਧੰਨਵਾਦ। ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਜਿਸ ਵੀਰ ਨੇ ਵੀ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਨੰਬਰ 9501916100 ਤੇ ਕਾਲ ਕਰ ਲਿਓ। ਧੰਨਵਾਦ ਜੀ। ਜਸਨੇ ਕੱਟ।